ਤੇ ਪਿਆਰੇ ਦੋਸਤੋ, ਕੁਦਰਤ ਦੀ ਗੋਦ 'ਚ ਬੈਠੇ ਹਾਂ ਤੇ ਕਿਉਂ ਨਾ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਦਰਤ ਬਾਰੇ, ਪ੍ਰਮਾਤਮਾ ਬਾਰੇ ਕੋਈ ਗੱਲਬਾਤ ਕਰੀਏ, ਕਿਉਂਕਿ ਪ੍ਰਮਾਤਮਾ ਦਾ ਅਹਿਸਾਸ ਤਾਂ ਹੁੰਦਾ ਹੈ, ਪ੍ਰਮਾਤਮਾ ਦੇ ਪ੍ਰਤੱਖ ਦਰਸ਼ਨ ਨਹੀਂ ਹੁੰਦੇ, ਪਰ ਉਹਦੇ ਅਹਿਸਾਸ ਨੂੰ ਜੇ ਸਮਝੀਏ ਤੇ ਪ੍ਰਮਾਤਮਾ ਜਿਹੜਾ ਉਹ ਅੰਗ ਸੰਗ ਮਹਿਸੂਸ ਹੁੰਦਾ। ਉਹਦੇ ਮਹਿਸੂਸ ਵਿੱਚੋਂ ਹੀ ਸਾਨੂੰ ਉਹਦੇ ਦਰਸ਼ਨ ਕਰਨੇ ਚਾਹੀਦੇ ਆ। ਤੋ ਅੱਜ ਜਿਹੜੀ ਗੱਲ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ, ਇਹ ਵੀ ਇਸੇ ਚੀਜ਼ ਨੂੰ ਸਾਬਤ ਕਰਦੀ ਹੈ। ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਬੰਦਾ ਜਿਹੜਾ ਉਹ ਬੇੜੀ ਦੇ ਵਿੱਚ ਬੈਠ ਕੇ ਤੇ ਸਮੁੰਦਰ ਦੀ ਯਾਤਰਾ ਕਰਦਾ ਪਿਆ ਸੀ। ਜਿਵੇਂ ਕੋਲੰਬਸ ਨੇ ਸਮੁੰਦਰ ਦੀ ਯਾਤਰਾ ਕੀਤੀ ਸੀ, ਉਸੇ ਤਰ੍ਹਾਂ ਬੇੜੀ ਦੇ ਵਿੱਚ ਬੈਠ ਕੇ ਤੇ ਸਮੁੰਦਰ ਦੀ ਜਿਹੜੀ ਯਾਤਰਾ ਆ, ਉਹ ਕਰਦਾ ਪਿਆ ਸੀਗਾ। ਔਰ ਜਦੋਂ ਸਮੁੰਦਰ ਦੇ ਅੱਧ ਵਿਚਕਾਏ ਜੇ ਪਹੁੰਚਿਆ ਤੇ ਸਮੁੰਦਰ ਦੇ ਵਿੱਚ ਸਮੁੰਦਰੀ ਤੂਫਾਨ ਨੇ ਜਿਹੜੀ ਉਹਦੀ ਬੇੜੀ ਆ ਉਹ ਘੇਰ ਲਈ। ਉਹਨੇ ਕਾਫੀ ਯਤਨ ਕੀਤਾ ਆਪਣੀ ਬੇੜੀ ਨੂੰ ਬਚਾਉਣ ਦਾ, ਪਰ ਉਹ ਬਚਾ ਨਾ ਸਕਿਆ। ਆਖਰਕਾਰ ਉਹਦੀ ਬੇੜੀ ਜਿਹੜੀ ਆ ਉਹ ਸਮੁੰਦਰ ਦੀਆਂ ਲਹਿਰਾਂ ਦੀ ਪਕੜ ਚ ਆਉਣ ਕਰਕੇ ਤੇ ਬੇੜੀ ਉਹਦੀ ਪਲਟ ਗਈ। ਤੇ ਜਦੋਂ ਉਹਨੂੰ ਹੋਸ਼ ਆਇਆ ਤਾਂ ਉਹਨੇ ਆਪਣੇ ਆਪ ਨੂੰ ਸਮੁੰਦਰ ਦੇ ਕੰਢੇ ਤੇ ਪਾਇਆ। ਉਹ ਐਸੇ ਟਾਪੂ ਦੇ ਉੱਤੇ ਜਾ ਡਿੱਗਾ ਜਿੱਥੇ ਇਨਸਾਨ ਨਹੀਂ ਸਨ, ਦਰਖਤ ਹੀ ਦਰਖਤ ਸੀਗੇ ਤੇ ਇਨਸਾਨ ਉੱਥੇ ਨਹੀਂ ਸੀ ਹੈਗਾ। ਤੇ ਆਖਰਕਾਰ ਉਹਨੇ ਕਿਹਾ ਕਿ ਚਲੋ ਜਾਨ ਬਚੀ ਤੇ ਲੱਖਾਂ ਪਾਏ, ਕਿ ਚਲੋ ਜਾਨ ਬਚ ਗਈ ਹੈ ਤੇ ਆਪਾਂ ਹੁਣ ਇੱਥੇ ਹੀ ਗੁਜ਼ਾਰਾ ਕਰਦੇ ਹਾਂ। ਉਹਨੇ ਉੱਥੇ ਹੀ ਰਹਿਣਾ ਸ਼ੁਰੂ ਕਰ ਦਿੱਤਾ। ਇੱਕ ਛੋਟੀ ਜਿਹੀ ਝੌਂਪੜੀ ਜਿਹੜੀ ਉਹਨੇ ਕੱਖ ਵਗੈਰਾ ਇਕੱਠੇ ਕੀਤੇ ਤੇ ਇੱਕ ਛੋਟੀ ਜਿਹੀ ਝੌਂਪੜੀ ਜਿਹੜੀ ਉਹਨੇ ਉੱਥੇ ਬਣਾ ਲਈ। ਤੇ ਦਿਨੇ ਉਹ ਇੱਧਰ ਉੱਧਰ ਨਿਕਲ ਜਾਂਦਾ ਕੁਝ ਖਾਣ ਪੀਣ ਦੀ ਭਾਲ ਦੇ ਵਿੱਚ, ਕਿਉਂਕਿ ਉੱਥੇ ਰੋਟੀ ਵਗੈਰਾ ਦਾ ਕੋਈ ਪ੍ਰਬੰਧ ਨਹੀਂ ਸੀਗਾ। ਦਰਖਤਾਂ ਦੇ ਕੋਈ ਫਲ ਫਰੂਟ ਖਾ ਕੇ ਉਹਨੂੰ ਉੱਥੇ ਗੁਜ਼ਾਰਾ ਕਰਨਾ ਪੈਂਦਾ ਸੀ। ਤੋ ਇਸ ਭਾਲ ਦੇ ਵਿੱਚ ਉਹ ਨਿਕਲ ਜਾਂਦਾ ਸੀਗਾ ਤੇ ਸ਼ਾਮ ਨੂੰ ਜਿਹੜਾ ਉਹ ਆਪਣੀ ਉਸੇ ਝੌਂਪੜੀ ਦੇ ਵਿੱਚ ਜਿਹੜੀ ਉਹਨੇ ਕੱਖਾਂ ਦੀ ਬਣਾਈ ਸੀਗੀ ਤੇ ਉਹਦੇ 'ਚ ਆ ਕੇ ਤੇ ਉਹ ਰਾਤ ਕੱਟ ਲੈਂਦਾ ਸੀਗਾ। ਤੇ ਇੱਕ ਦਿਨ ਫਿਰ ਉਹ ਇਸੇ ਤਰ੍ਹਾਂ ਹੀ ਖਾਣੇ ਦੀ ਭਾਲ 'ਚ ਇੱਧਰ ਉੱਧਰ ਕਿਤੇ ਗਿਆ ਸੀਗਾ ਤੇ ਜਦੋਂ ਵਾਪਸ ਆਇਆ ਤਾਂ ਉਹਨੇ ਦੇਖਿਆ ਵੀ ਅੱਗ ਦੀਆਂ ਲਪਟਾਂ ਉੱਠ ਰਹੀਆਂ ਨੇ। ਉਹਦੀ ਜਿਹੜੀ ਝੌਂਪੜੀ ਉਹਨੇ ਬਣਾਈ ਸੀਗੀ, ਉਹਨੂੰ ਅੱਗ ਲੱਗ ਗਈ ਕਿਸੇ ਤਰੀਕੇ ਨਾਲ। ਉਹ ਅੱਗ ਲੱਗੀ ਤੇ ਉਹਨੇ ਜਦੋਂ ਅੱਗ ਲੱਗੀ ਦੇਖੀ ਤੇ ਸਮਾਨ ਛੋਟਾ ਮੋਟਾ, ਕਿਉਂਕਿ ਜਿੱਥੇ ਬੰਦਾ ਰਹਿੰਦਾ ਹੈ, ਕੋਈ ਆਪਣੇ ਰਹਿਣ ਬਸੇਰੇ ਦਾ ਪ੍ਰਬੰਧ ਕਰ ਹੀ ਲੈਂਦਾ ਕਿ ਆਪਣੀ ਜ਼ਰੂਰਤ ਦੀਆਂ ਕੁਝ ਚੀਜ਼ਾਂ ਜਿਹੜੀਆਂ ਉਹ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੰਦਾ। ਇਨਸਾਨ ਦਾ ਸੁਭਾਅ ਆ ਕਿ ਲੋੜ ਪੈਣ ਤੇ ਮੈਂ ਵਰਤ ਸਕਦਾ। ਤੇ ਉਹਨੇ ਕੁਝ ਆਪਣੀ ਲੋੜ ਮੁਤਾਬਕ ਕੁਝ ਛੋਟੀ ਛੋਟੀ ਚੀਜ਼ਾਂ ਵੀ ਇਕੱਠੀਆਂ ਕਰਕੇ ਉਸ ਝੌਂਪੜੀ ਦੇ ਵਿੱਚ ਉਹਨੂੰ ਐਜ਼ ਏ ਘਰ ਉਹਨੇ ਸਮਝ ਲਿਆ ਸੀਗਾ ਤੇ ਉਹਦੇ ਵਿੱਚ ਰੱਖੀਆਂ ਸੀਗੀਆਂ। ਤੇ ਜਦੋਂ ਉਹਨੇ ਉਹ ਸੜਦਾ ਵੇਖਿਆ ਸਾਰਾ ਸਮਾਨ ਤੇ ਉਹਦੀਆਂ ਧਾਹਾਂ ਨਿਕਲ ਗਈਆਂ, ਮਤਲਬ ਉਹਨੇ ਬਹੁਤ ਉੱਚੀ ਉੱਚੀ ਉੱਪਰ ਨੂੰ ਬਾਹਾਂ ਕਰਕੇ ਤੇ ਰੋਣਾ ਸ਼ੁਰੂ ਕਰਤਾ ਕਿ ਹੇ ਪ੍ਰਮਾਤਮਾ, ਤੂੰ ਪਹਿਲਾਂ ਹੀ ਮੈਂ ਬੜਾ ਦੁਖੀ ਸਾਂ ਤੇ ਮੈਂ ਤੇ ਪਹਿਲਾਂ ਹੀ ਬੜੇ ਕਸ਼ਟ ਭੋਗ ਰਿਹਾ ਕਿ ਇੱਥੇ ਕੁਝ ਸਹੂਲਤ ਕੋਈ ਨਹੀਂ, ਖਾਣ ਪੀਣ ਨੂੰ ਪ੍ਰਬੰਧ ਕੋਈ ਨਹੀਂ ਹੈਗਾ, ਤੇ ਉੱਤੋਂ ਤੂੰ ਮੈਂ ਜਿਹੜਾ ਛੋਟਾ ਮੋਟਾ ਪ੍ਰਬੰਧ ਕੀਤਾ ਵੀ ਸੀ ਝੌਂਪੜੀ ਦਾ ਜਾਂ ਹੋਰ ਕੁਝ ਆਪਣੀਆਂ ਸਹੂਲਤਾਂ ਛੋਟੀਆਂ ਮੋਟੀਆਂ ਦਾ, ਤੇ ਉਹ ਵੀ ਤੂੰ ਸਾੜ ਕੇ ਸੁਆਹ ਕਰ ਦਿੱਤੀਆਂ। ਮੇਰੇ ਕੋਲ ਪਾਪ ਕੀ ਹੋ ਗਿਆ, ਮੈਂ ਕੀ ਦੋਸ਼ ਕਰ ਬੈਠਾ ਜਿਹਦੀ ਸਜ਼ਾ ਤੂੰ ਮੈਨੂੰ ਦੇ ਰਿਹਾ? ਇਸ ਤਰ੍ਹਾਂ ਦੀਆਂ ਉਹਨੇ ਭਾਵਨਾਵਾਂ ਜਿਹੜੀਆਂ ਕਰਨੀਆਂ ਸ਼ੁਰੂ ਕਰਤੀਆਂ ਤੇ ਆਖਰ ਉਹ ਰੋ ਖੱਪ ਕੇ ਤੇ ਇੱਕ ਥਾਂ ਤੇ ਬੈਠ ਗਿਆ। ਤੇ ਅਚਾਨਕ ਉਹਦੇ ਕੰਨਾਂ ਦੇ ਵਿੱਚ ਜਿਹੜੀ ਹੈਲੀਕਾਪਟਰ ਦੀ ਆਵਾਜ਼ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ ਤੇ ਉਹਨੇ ਉੱਪਰ ਨੂੰ ਦੇਖਿਆ ਤੇ ਇੱਕ ਹੈਲੀਕਾਪਟਰ ਜਿਹੜਾ ਉਹਦੇ ਵੱਲ ਆ ਰਿਹਾ ਸੀਗਾ ਔਰ ਉਸ ਹੈਲੀਕਾਪਟਰ ਨੇ ਵੀ ਉਹਨਾਂ ਨੂੰ ਦੇਖ ਲਿਆ ਤੇ ਉਹਨਾਂ ਨੇ ਉੱਪਰ ਦੀ ਰੱਸਾ ਲਮਕਾਇਆ। ਉਹ ਫੌਜੀਆਂ ਦਾ ਹੈਲੀਕਾਪਟਰ ਸੀਗਾ, ਜਹਾਜ਼ ਸੀਗਾ ਤੇ ਉਸ ਹੈਲੀਕਾਪਟਰ ਦੇ ਵਿੱਚੋਂ ਉਹਨਾਂ ਨੇ ਰੱਸਾ ਲਮਕਾਇਆ ਤੇ ਉਹ ਰੱਸੇ ਦੇ ਨਾਲ ਉਹ ਜਿਹੜਾ ਬੰਦਾ ਸੀਗਾ, ਉਹ ਰੱਸੇ ਨੂੰ ਫੜ ਕੇ ਤੇ ਉੱਪਰ ਜਿਹੜਾ ਜਹਾਜ਼ ਦੇ ਵਿੱਚ ਪਹੁੰਚਾ। ਉਹਨਾਂ ਨੇ ਹੋਰ ਵੀ ਪ੍ਰਬੰਧ ਕੀਤਾ, ਪੌੜੀ ਵਗੈਰਾ ਦਾ ਵੀ, ਹੇਠਾਂ ਨੂੰ ਲਮਕਾਈ ਤੇ ਉੱਪਰ ਜਹਾਜ਼ ਦੇ ਵਿੱਚ ਪਹੁੰਚਾ ਉਹ ਬੰਦਾ। ਤੇ ਪਹੁੰਚ ਕੇ ਤੇ ਉਹਨੇ ਫਿਰ ਉਹਨਾਂ ਬੰਦਿਆਂ ਨੂੰ ਇਹ ਗੱਲ, ਫੌਜੀਆਂ ਨੂੰ ਇਹ ਗੱਲ ਪੁੱਛੀ। ਜਦੋਂ ਉਹਨਾਂ ਦੇ ਕੈਂਪ ਤੇ ਪਹੁੰਚ ਗਿਆ, ਉਹਨਾਂ ਨੇ ਪੁੱਛੀ ਉਹਨਾਂ ਨੇ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਇਸ ਜਗ੍ਹਾ ਤੇ ਰਹਿ ਰਿਹਾ, ਕਿ ਤੁਹਾਨੂੰ ਕਿਵੇਂ ਪਤਾ ਲੱਗਾ? ਤਾਂ ਉਹਨਾਂ ਫੌਜੀਆਂ ਨੇ ਕਿਹਾ ਕਿ ਅਸੀਂ ਵੈਸੇ ਹੀ ਸਰਸਰੀ ਚੱਕਰ ਲਾਉਂਦੇ ਪਏ, ਚੈੱਕ ਕਰਦੇ ਪਏ ਸਾਂ ਤੇ ਅੱਗ ਦੀਆਂ ਉੱਚੀਆਂ ਉੱਚੀਆਂ ਲਾਟਾਂ ਜਿਹੜੀਆਂ ਅਸੀਂ ਜਦੋਂ ਬਲਦੀਆਂ ਵੇਖੀਆਂ ਕਿ ਸਾਨੂੰ ਤਾਂ ਨਹੀਂ ਸੀ ਪਤਾ ਕਿ ਇੱਧਰ ਕੋਈ ਇਨਸਾਨ ਹੋ ਸਕਦਾ। ਅਸੀਂ ਤਾਂ ਨੈਚੁਰਲੀ ਵੈਸੇ ਹੀ ਮੁਆਇਨਾ ਕਰਦੇ ਪਏ ਸਾਂ, ਕਿਉਂਕਿ ਫੌਜੀਆਂ ਦਾ ਸੁਰੱਖਿਆ ਦਾ ਕੰਮ ਹੁੰਦਾ ਕਿ ਉਹਨਾਂ ਨੇ ਚੈੱਕ ਕਰਦੇ ਰਹਿਣਾ ਆਲੇ ਦੁਆਲੇ ਨੂੰ ਕਿ ਕਿਤੇ ਕੋਈ ਗਲਤ ਮੂਵਮੈਂਟ ਨਾ ਹੁੰਦੀ ਹੋਵੇ। ਤੇ ਉਹ ਕਹਿੰਦੇ ਕਿ ਅਸੀਂ ਉਸ ਤਰ੍ਹਾਂ ਰੂਟੀਨ ਵਾਈਜ਼ ਅਸੀਂ ਚੈੱਕ ਕਰਦੇ ਪਏ ਸਾਂ, ਪਰ ਸਾਨੂੰ ਨਹੀਂ ਸੀ ਪਤਾ ਕਿ ਇੱਥੇ ਕੋਈ ਇਨਸਾਨ ਹੋ ਸਕਦਾ। ਤੇ ਜਦੋਂ ਅੱਗ ਦੀਆਂ ਉੱਚੀਆਂ ਉੱਚੀਆਂ ਲਾਟਾਂ ਜਿਹੜੀਆਂ ਅਸੀਂ ਦੂਰੋਂ ਦੇਖੀਆਂ ਕਿ ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਜਿਹੜੀਆਂ ਬਲ ਰਹੀਆਂ ਸੀਗੀਆਂ, ਤੇ ਸਾਨੂੰ ਅੰਦਾਜ਼ਾ ਹੋ ਗਿਆ ਕਿ ਇੱਥੇ ਕੋਈ ਨਾ ਕੋਈ ਇਨਸਾਨ ਜਾਂ ਕੁਛ ਹੈ, ਕਿਉਂਕਿ ਇਨਸਾਨ ਦਾ ਹੀ ਬੇਸਿਕਲੀ ਅੱਗ ਨਾਲ ਬਹੁਤਾ ਸੰਬੰਧ ਹੈ ਕਿ ਅੱਗ ਲਾ ਸਕਦਾ ਇਨਸਾਨ। ਤੇ ਇਸ ਕਰਕੇ ਸਾਨੂੰ ਅੰਦਾਜ਼ਾ ਹੋਇਆ ਕਿ ਇੱਥੇ ਕੋਈ ਇਨਸਾਨ ਹੋ ਸਕਦਾ, ਇਸ ਕਰਕੇ ਅਸੀਂ ਜਲਦੀ ਨਾਲ ਇੱਥੇ ਆਏ ਹਾਂ ਤੇ ਤੁਹਾਨੂੰ ਅਸੀਂ ਵੇਖਿਆ ਤੇ ਇਹ ਤੁਹਾਨੂੰ ਅਸੀਂ ਉੱਥੋਂ ਰੈਸਕਿਊ ਕਰ ਲਿਆ। ਸੋ ਉਹ ਜਿਹੜੀਆਂ ਅੱਗ ਦੀਆਂ ਉੱਚੀਆਂ ਲਪਟਾਂ ਜਿਹੜੀਆਂ, ਉਹ ਜੇ ਸਾਨੂੰ ਨਾ ਨਜ਼ਰ ਆਉਂਦੀਆਂ ਤੇ ਫਿਰ ਅਸੀਂ ਤੁਹਾਡੇ ਤੱਕ ਨਹੀਂ ਸਾਂ ਪਹੁੰਚ ਸਕਦੇ, ਫਿਰ ਅਸੀਂ ਤੁਹਾਨੂੰ ਰੈਸਕਿਊ ਨਹੀਂ ਸੀ ਕਰ ਸਕਦੇ। ਤੇ 20 ਮਿੰਟ ਪਹਿਲਾਂ ਜਿਹੜਾ ਬੰਦਾ ਪਰਮਾਤਮਾ ਨੂੰ ਗਾਲਾਂ ਕੱਢਦਾ ਪਿਆ ਸੀ, ਪਰਮਾਤਮਾ ਪ੍ਰਤੀ ਬਹੁਤ ਸਾਰੇ ਰੋਸੇ ਕਰਦਾ ਪਿਆ ਸੀਗਾ ਕਿ ਹੇ ਪਰਮਾਤਮਾ, ਤੂੰ ਮੇਰੀ ਝੌਂਪੜੀ ਤੇ ਮੇਰੇ ਛੋਟੇ ਮੋਟੇ ਸਮਾਨ ਜਿਹੜੇ ਉਹ ਲੂਹ ਦਿੱਤੇ ਤੇ ਮੈਨੂੰ ਤੂੰ ਬੜਾ ਦੁਖੀ ਕੀਤਾ, ਉਹੋ ਹੀ ਬੰਦਾ ਜਿਹੜਾ ਪਰਮਾਤਮਾ ਦਾ ਹੱਥ ਜੋੜ ਕੇ ਧੰਨਵਾਦ ਕਰਨ ਲੱਗਾ ਕਿ ਹੇ ਪਰਮਾਤਮਾ, ਤੂੰ ਅੰਗ ਸੰਗ ਆ, ਤੂੰ ਹੈ, ਤੂੰ ਮੇਰੀ ਸਹਾਇਤਾ ਕੀਤੀ। ਜੇ ਤੂੰ ਮੇਰੀ ਜਿਹੜੀ ਝੌਂਪੜੀ ਨੂੰ ਅੱਗ ਨਾ ਲਾਉਂਦਾ, ਅੱਗ ਦੀਆਂ ਲਪਟਾਂ ਨਾ ਉੱਠਦੀਆਂ, ਤਾਂ ਇਹਨਾਂ ਫੌਜੀਆਂ ਦਾ ਧਿਆਨ ਜਿਹੜਾ ਉਸ ਅੱਗ ਦੀਆਂ ਲਪਟਾਂ ਤੇ ਨਾ ਪੈਂਦਾ ਤੇ ਮੈਂ ਅੱਜ ਵੀ ਉੱਥੇ ਹੁੰਦਾ ਤੇ ਹੋ ਸਕਦਾ ਸੀ ਸਾਰੀ ਜ਼ਿੰਦਗੀ ਰਹਿੰਦੀ ਜਿਹੜੀ ਆ ਉਹ ਮੈਨੂੰ ਉੱਥੇ ਗੁਜ਼ਾਰਨੀ ਪੈਂਦੀ ਤੇ ਉੱਥੇ ਮੈਂ ਮਰ ਜਾਂਦਾ, ਉੱਥੇ ਮੈਂ ਖਤਮ ਹੋ ਜਾਂਦਾ। ਤੇ ਹੇ ਪਰਮਾਤਮਾ, ਤੇਰਾ ਬਹੁਤ ਧੰਨਵਾਦ ਆ ਕਿ ਮੈਂ ਕੋਈ ਪੁਰਾਣੇ ਜਨਮਾਂ ਦੇ ਚੰਗਾ ਕਰਮ ਕੀਤਾ ਹੋਊਗਾ ਕਿ ਜਿਹਦਾ ਫਲ ਜਿਹੜਾ ਅੱਜ ਮੈਨੂੰ ਮਿਲਿਆ ਤੇ ਤੂੰ ਬੇਅੰਤ ਆ, ਤੂੰ ਮੈਨੂੰ ਬਚਾ ਲਿਆ। ਸੋ ਇਹ ਜਿਹੜੀ ਕਹਾਣੀ ਆ, ਇਹ ਇਸ ਗੱਲ ਨੂੰ ਸਿੱਧ ਕਰਦੀ ਆ ਕਿ ਜਿਹੜਾ ਪਰਮਾਤਮਾ ਆ, ਉਹ ਸਾਡੀ ਆਵਾਜ਼ ਸੁਣਦਾ ਤੇ ਪਰਮਾਤਮਾ ਦੀ ਸੋਚ ਜਿਹੜੀ ਆ ਸਾਡੇ ਨਾਲੋਂ ਕਈ ਗੁਣਾ ਵੱਡੀ ਆ ਤੇ ਉਹਦਾ ਮਦਦ ਕਰਨ ਦਾ ਜਿਹੜਾ ਤਰੀਕਾ ਆ, ਉਹ ਵੀ ਜਿਹੜਾ ਸਾਡੀ ਸੋਚ ਤੋਂ, ਸਾਡੀ ਸਮਝ ਤੋਂ ਪਰੇ ਆ। ਸੋ ਇਸ ਕਰਕੇ ਜ਼ਿੰਦਗੀ ਜਿਵੇਂ ਦੀ ਚੱਲ ਰਹੀ ਆ, ਪਰਮਾਤਮਾ ਦੀ ਇੱਛਾ ਨਾਲ ਬੜੀ ਵਧੀਆ ਚੱਲ ਰਹੀ ਹੈ, ਕਿਉਂਕਿ ਪਰਮਾਤਮਾ ਦੀ ਸੋਚ ਸਾਡੇ ਨਾਲੋਂ ਵੱਡੀ ਹੈ। ਕਈ ਵਾਰੀ ਅਸੀਂ ਰੁਪਈਏ ਪਿੱਛੇ ਹੀ ਦੌੜੀ ਜਾਂਦੇ ਹਾਂ ਤੇ ਪਰਮਾਤਮਾ ਨੇ ਸਾਡੇ ਲਈ 100 ਦਾ ਨੋਟ ਫੜਿਆ ਹੁੰਦਾ, ਉਹ ਸਾਨੂੰ ਦਿਖਾਈ ਨਹੀਂ ਦਿੰਦਾ। ਤੇ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੀਏ, ਜਿਵੇਂ ਉਹ ਰੱਖ ਰਿਹਾ ਉਹ ਠੀਕ ਕਰ ਰਿਹਾ, ਉਹਦੇ ਸਾਡੀ ਭਲਾਈ ਛਿਪੀ ਹੈ, ਕਿਤੇ ਨਾ ਕਿਤੇ ਸਾਡੀ 'ਚ ਭਲਾਈ ਛਿਪੀ ਹੋਈ ਹੈ। ਸੋ ਇਸ ਕਰਕੇ ਪਰਮਾਤਮਾ ਨੂੰ ਮੰਨੀਏ ਤੇ ਜਿਸ ਕੰਡੀਸ਼ਨ ਦੇ ਵਿੱਚ, ਜਿਸ ਹਾਲਤ 'ਚ ਰਹਿ ਰਹੇ ਹਾਂ, ਖੁਸ਼ੀ-ਖੁਸ਼ੀ ਉਸ ਹਾਲਤ ਦੇ ਵਿੱਚ ਰਹੀਏ, ਕਿਉਂਕਿ ਪਰਮਾਤਮਾ ਦੀ ਰਜ਼ਾ ਉਸੇ 'ਚ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਕਰਦਾ ਕਿ ਪਰਮਾਤਮਾ ਬਾਰੇ ਜਿਹੜੀ ਚਰਚਾ ਆਪਾਂ ਕੀਤੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਪਰਸੋਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।